ਸਤਿ ਸ੍ਰੀ ਅਕਾਲ ਜੀ, ਟਰੈਵਲ ਵਿਦ ਸਰਦਾਰ ਦੇ ਨਵੇਂ ਸਫ਼ਰ ਵਿੱਚ ਤੁਹਾਡਾ ਸਵਾਗਤ ਆ। ਅੱਜ Tito's Lane ਦੇ ਵਿੱਚ ਆਪਾਂ ਖੜ੍ਹੇ ਹਾਂ goa ਦੇ ਵਿੱਚ, ਅਤੇ ਇਹ ਸਾਹਮਣੇ ਜਿਹੜਾ ਹੋਟਲ ਹੈਗਾ ਇੱਥੇ ਅਸੀਂ ਸਟੇਅ ਕੀਤੀ ਆ, ਅਤੇ ਇਸ ਹੋਟਲ ਦਾ ਨਾਮ ਆ ਬਾਘਾ ਵੇ, ਅਤੇ Bagha Beach ਦੇ ਕਿਨਾਰੇ 'ਤੇ ਆ, ਅਤੇ ਬਹੁਤ ਵੱਡਾ ਹੋਟਲ ਆ ਇਹ। ਇਹਨਾਂ ਦੀਆਂ ਤਿੰਨ ਪ੍ਰੋਪਰਟੀਜ਼ ਹੈਗੀਆਂ ਨੇ, ਤਿੰਨੇ ਪ੍ਰੋਪਰਟੀਆਂ ਨੰਬਰ ਨੋਟ ਕਰ ਲਿਓ ਪੌਜ਼ ਕਰਕੇ, ਅਤੇ ਬਹੁਤ ਸੋਹਣੀਆਂ ਪ੍ਰੋਪਰਟੀਜ਼ ਆ, ਸਵਿਮਿੰਗ ਪੂਲ ਸਾਰਾ ਕੁਛ ਬਣਿਆ ਹੋਇਆ। ਅਤੇ ਇਹ ਇਹਨਾਂ ਦੀ ਹੈਗੀ ਰਿਸੈਪਸ਼ਨ, ਅਤੇ ਇਹ ਹੈਗੇ ਸਾਥੀ, ਅਤੇ ਰਿਸੈਪਸ਼ਨ ਦੇ ਉੱਤੇ ਜਿਹੜੇ ਮੈਨੇਜਰ ਆ ਉਹਨਾਂ ਦਾ ਨਾਮ ਹੈਗਾ ਪੈਟਰੋ ਭਾਈ, ਕਿਉਂਕਿ ਕ੍ਰਿਸਚਨ ਨਾਂ ਆ, ਪੂਰਾ ਲੈਣਾ ਨਹੀਂ ਆਉਂਦਾ। ਜਿਹੜੇ ਹੋਟਲ ਦੇ ਮਾਲਕ ਆ ਉਹਨਾਂ ਦਾ ਨਾਂ ਆ ਚੰਚਲ ਸਿੰਘ ਬਾਵਾ। ਅਤੇ ਇਹ ਪੈਟਰੋ ਦੇ ਪਿੰਡ ਵੀ ਗਏ ਅਸੀਂ, ਇਹਨਾਂ ਦੇ ਪੇਰੈਂਟਸ ਨੂੰ ਵੀ ਮਿਲੇ, ਉਹਨਾਂ ਨੇ ਬੜੀ ਸੇਵਾ ਕੀਤੀ, ਰੋਟੀ ਪਾਣੀ ਖਵਾਈ। ਅਤੇ ਹੁਣ ਬਾਬਾ ਜੀ ਨਾਲ ਕਰਦੇ ਹਾਂ ਗੱਲ। ਇਹ ਭਾਜੀ ਨੇ ਚੰਚਲ ਸਿੰਘ ਜੀ ਬਾਵਾ ਜੀ, ਇੱਥੇ ਆਉਣਾ ਸਭ ਨੇ।
ਬਿਲਕੁਲ ਆਇਓ, ਮੋਸਟ welcome.
ਇਹ ਭਾਜੀ ਦੇ ਹੋਟਲ 'ਚ ਹੀ ਠਹਿਰੇ ਹਾਂ ਅਤੇ ਇਹਨਾਂ ਨਾਲ ਬੜਾ ਮਜ਼ਾ ਆਇਆ। ਸਮੁੰਦਰ 'ਤੇ ਇਹਨਾਂ ਨੇ ਘੁਮਾਇਆ ਸਾਨੂੰ ਅਤੇ ਕਈ ਜਗ੍ਹਾ 'ਤੇ ਸਾਨੂੰ ਲੈ ਕੇ ਗਏ ਆ, ਆਪਦੀ ਕਾਰ ਦੇ ਵਿੱਚ ਲੈ ਕੇ ਗਏ ਆ। ਅਤੇ ਹਰਜੀਤ ਸਿੰਘ ਜੀ ਅਤੇ ਸਾਡੇ ਧਰਮਿੰਦਰ ਸਿੰਘ ਜੀ। ਅਤੇ ਆਪਾਂ ਗੱਲ ਕਰਦੇ ਹਾਂ, ਸਵੇਰ ਦੇ ਵੱਜੇ ਹੋਏ ਆ ਛੇ, ਅਤੇ ਇਹ ਜਿਹੜਾ ਬੁੱਤ ਬਣਿਆ ਹੋਇਆ ਇਹ ਹੈਗਾ ਟੀਟੋ ਹੈਨਰੀ ਡਸੂਜ਼ਾ ਦਾ ਬੁੱਤ ਆ ਇਹ। ਅਤੇ ਇਹ ਮੋਮਬਾਸਾ ਕੀਨੀਆ ਦੇ ਵਿੱਚ ਇਹ ਇਹਨਾਂ ਦਾ ਜਨਮ ਹੋਇਆ ਅਤੇ ਉੱਨੀ ਸੌ ਸਤਾਈ 'ਚ ਜੰਮੇ ਅਤੇ ਉੱਨੀ ਸੌ ਤਰਾਸੀ 'ਚ ਡੈਥ ਹੋ ਗਈ, ਅਤੇ ਉੱਨੀ ਸੌ ਤਰੇਹਠ ਦੇ ਵਿੱਚ ਇਹ goa ਜਾ ਕੇ ਸੈਟਲ ਹੋ ਗਏ। ਅਤੇ ਇਹਨਾਂ ਨੇ ਇੱਕ ਇੱਥੇ ਰੈਸਟੋਰੈਂਟ ਖੋਲ੍ਹਿਆ, ਕੋਈ ਜ਼ਿਆਦਾ ਮਸ਼ਹੂਰ ਨਹੀਂ, ਦੇਖ ਲਓ ਉਹ ਬੰਦੇ ਦਾ ਵੀ ਬੁੱਤ ਬਣ ਗਿਆ ਜਿਹਨੇ ਇੱਕ ਹਿੱਪੀਆਂ ਵਾਸਤੇ ਜਾਂ ਅਮਰੀਕਨ ਜਿਹੜੇ ਯੰਗਸਟਰ ਹੈਗੇ ਆ ਜਾਂ ਯੂਰਪੀਅਨ ਯੰਗਸਟਰ ਹੈਗੇ ਆ ਉਹਨਾਂ ਵਾਸਤੇ ਇੱਥੇ ਇੱਕ ਰੈਸਟੋਰੈਂਟ ਖੋਲ੍ਹਿਆ, ਅਤੇ ਜਿੱਥੇ ਕਹਿ ਲਓ ਵੀ ਟੂਰਿਜ਼ਮ ਦਾ ਹੜ੍ਹ ਆ ਗਿਆ ਅਤੇ ਲੋਕ ਇੰਨੀ ਦੁਨੀਆ ਆਉਣ ਲੱਗ ਗਈ ਇੱਥੇ ਕਿ ਇਸ ਜਗ੍ਹਾ ਦੇ ਉੱਤੇ ਕੋਜ਼ੀ ਬੀਚ ਆ ਇਹ, ਅਤੇ ਇਹ ਸਾਹਮਣੇ ਬੀਚ ਆ, ਇਹਦਾ ਨਾਂ ਆ ਕੋਜ਼ੀ। ਅਤੇ ਇੰਨਾ ਹੜ੍ਹ ਆ ਗਿਆ ਕਿ ਇੱਥੇ ਪੂਰੀ ਦੀ ਪੂਰੀ ਲੇਨ ਬਣ ਗਈ, ਜਿਹੜੀ ਰਾਤ ਨੂੰ ਹੀ ਖੁੱਲ੍ਹਦੀ ਆ ਅਤੇ ਸਵੇਰ ਤੱਕ ਖੁੱਲ੍ਹੀ ਰਹਿੰਦੀ ਆ। ਇਹ ਸਵੇਰ ਦੇ ਵੱਜੇ ਹੋਏ ਆ ਛੇ ਅਤੇ ਆਪਾਂ ਇਸ ਵਕਤ ਸਮੁੰਦਰ ਦੇ ਕਿਨਾਰੇ ਆ, ਅਤੇ ਹੁਣ ਆਪਾਂ ਸ਼ਾਮ ਨੂੰ ਸਾਰੀ ਰਾਤ ਇਸੇ ਲਾਈਨ 'ਤੇ ਰਹਿਣਾ ਵਾ। ਵੱਜ ਗਏ ਨੌ। ਅਤੇ ਇੱਥੇ ਮੈਂ ਇਹ ਦੱਸਣਾ ਚਾਹੁੰਦਾ ਵੀ ਇਹ ਵੀ ਇਹ ਵਾਈਨ ਸ਼ੋਪ ਆ ਅਤੇ ਇਹਦੇ ਬਿਲਕੁਲ ਸਾਹਮਣੇ ਵੀ ਵਾਈਨ ਸ਼ੋਪ ਆ ਅਤੇ ਉਹ ਸਾਹਮਣੇ ਵੀ ਵਾਈਨ ਸ਼ੋਪ ਆ ਜਿੱਥੇ ਹਰਾ ਬੋਰਡ ਲੱਗਿਆ, ਅਤੇ ਇੱਕ ਪਰੇ ਵੀ ਵਾਈਨ ਸ਼ੋਪ ਆ ਅਤੇ ਇੱਕ ਉਹ ਜਿੱਥੇ ਯੈਲੋ ਰੰਗ ਦਾ ਬੋਰਡ ਲੱਗਿਆ ਉਹ ਵੀ ਵਾਈਨ ਸ਼ੋਪ ਆ। ਇਸ ਜਗ੍ਹਾ ਦੇ ਉੱਤੇ ਰਾਤ ਨੂੰ ਨੌ ਵਜੇ ਲੋਕ ਆਉਣਾ ਸ਼ੁਰੂ ਕਰ ਦਿੰਦੇ ਆ। ਆ ਜਿਵੇਂ ਸਕੂਟਰਾਂ 'ਤੇ ਆਇਆ। ਇੱਥੇ ਅਮੀਰ ਗਰੀਬ ਨਹੀਂ ਦੇਖਿਆ ਜਾਂਦਾ। ਦੇਖੋ, ਕਲਚਰ ਆ ਇੱਕ। ਜੇ ਰਾਜਸਥਾਨ 'ਚ ਜਾਂਦੇ ਆ, ਉਹਨਾਂ ਨੂੰ ਸ਼ਾਇਦ ਸਾਡਾ ਪੰਜਾਬ ਦਾ ਕਲਚਰ ਜ਼ਿਆਦਾ ਵਧੀਆ ਨਾ ਲੱਗੇ, ਅਤੇ ਪੰਜਾਬ ਦਾ ਕਲਚਰ ਆ ਜੇ ਉਹ ਕੰਨੜ 'ਚ ਜਾਈਏ ਤਾਂ ਉਹ ਨਾ ਵਧੀਆ ਲੱਗੇ। ਇਹ ਗੋਰਿਆਂ ਦਾ ਕਲਚਰ ਆ। ਅਤੇ ਇਸ ਵਕਤ ਕਹਿ ਲਓ ਵੀ ਰਾਤ ਦੇ ਵੱਜ ਗਏ ਦਸ ਕੁ ਦੇ ਕਰੀਬ ਅਤੇ ਸਮੁੰਦਰ ਦੇ ਕਿਨਾਰੇ ਆਪਾਂ ਖੜ੍ਹੇ ਹਾਂ। ਜਿਹੜੀਆਂ ਪੀਲੇ ਰੰਗ ਦੀਆਂ ਲਾਈਟਾਂ ਲੱਗੀਆਂ ਨੇ, ਇਹ ਸਮੁੰਦਰ ਕਿਨਾਰੇ ਬੀਚ ਦੇ ਉੱਤੇ ਇਹਨਾਂ ਨੇ ਟੇਬਲ ਲਾਏ ਹੋਏ ਆ ਹੋਟਲ ਵਾਲਿਆਂ ਨੇ, ਰੈਸਟੋਰੈਂਟ ਵਾਲਿਆਂ ਨੇ, ਅਤੇ ਉੱਥੇ ਲੋਕ ਬਹਿੰਦੇ ਆ। ਪਹਿਲਾਂ goa ਜਿਹੜੀ ਸੀ ਉਹ ਯੂਨੀਅਨ ਟੈਰੀਟਰੀ ਸੀਗੀ, ਹੁਣ ਇੰਡੀਆ ਦੀ ਸਭ ਤੋਂ ਸਮੋਲੈਸਟ ਸਟੇਟ ਆ, ਯਾਨੀ ਕਿ ਸਭ ਤੋਂ ਛੋਟੀ ਸਟੇਟ ਇਹ ਆ। ਇਹ ਉਹੀ ਕੋਜ਼ੀ ਬੀਚ ਆ ਜਿਹਦਾ ਤੁਹਾਨੂੰ ਦਿਨ ਦਾ ਨਜ਼ਾਰਾ ਦਿਖਾਇਆ ਇਸੇ ਵਲੋਗ ਦੇ ਵਿੱਚ ਪਹਿਲਾਂ। ਅਤੇ ਉਹ ਸਾਹਮਣੇ ਟੇਬਲ ਲੱਗੇ ਹੋਏ ਆ, ਇਹ ਸਾਡੇ ਸਾਥੀ ਖੜ੍ਹੇ ਆ ਅਤੇ ਸਮੁੰਦਰ ਦੇ ਜਿਹੜਾ ਪਾਣੀ ਆ ਇੱਥੇ ਤੱਕ ਆ ਜਾਂਦਾ। ਅਤੇ ਇਸ ਜਗ੍ਹਾ ਦੇ ਕਹਿ ਲਓ ਵੀ ਇੰਨੀ ਦੁਨੀਆ ਇੱਥੇ ਘੁੰਮਣ ਆਉਂਦੀ ਆ। ਇਹ ਨਾਰਥ goa ਦੇ ਵਿੱਚ ਜਗ੍ਹਾ ਸਥਿਤ ਆ ਅਤੇ ਇੱਦਾਂ ਟੇਬਲ ਲੱਗ ਜਾਂਦੇ ਆ। ਟੇਬਲਾਂ ਦੇ ਉੱਤੇ ਜਿਹੜਾ ਕੁਛ ਮਰਜ਼ੀ ਤੁਸੀਂ ਖਾਓ ਪੀਓ। ਇੱਥੇ ਜਿਹੜੀ ਇਹ ਸਟੇਟ ਆ, ਇਹ ਸਟੇਟ ਦੇ ਵਿੱਚ ਜਿਹੜੀ ਵਿਸਕੀ ਆ, ਸ਼ਰਾਬ ਆ, ਉਹ ਇਹਨਾਂ ਦੀਆਂ ਆਪਦੇ ਲੈਵਲ ਦੀਆਂ ਹੀ ਬਹੁਤ ਕੰਪਨੀਆਂ ਨੇ ਜਿਹੜੀਆਂ ਬਹੁਤ ਚੰਗੀਆਂ ਵੀ ਆ। ਅਤੇ ਇਹ ਜਿਹੜੀ ਹੈਗੇ ਆ ਸਕੂਟਰ ਖੜ੍ਹੇ ਆ ਇੱਥੇ, ਰੰਗ ਬਿਰੰਗੇ ਸਕੂਟਰ ਆ। ਇੱਦਾਂ ਦੇ ਸਕੂਟਰ ਪੰਜਾਬ 'ਚ ਹੈ ਨਹੀਂ ਗੇ। ਇਹ ਜਿਹੜੇ ਸਕੂਟਰ ਆ ਇਹ ਪਤਾ ਨਹੀਂ ਕਿਹੜੀ ਕੰਪਨੀ ਆ, ਅਤੇ ਆਪਣੇ ਤਾਂ ਇੱਥੇ ਐਕਟਿਵਾ ਜ਼ਿਆਦਾ ਚੱਲਦਾ ਜਾਂ ਜੁਪੀਟਰ ਚੱਲਦਾ, ਇੱਥੇ ਕੋਈ ਅਲੱਗ ਕਿਸਮ ਦਾ ਵਾ। ਇਹ ਲੋਕਾਂ ਦੇ ਰੈਂਟ ਦੇ ਉੱਤੇ ਲਏ ਹੋਏ ਆ, ਕਿਉਂਕਿ ਇਹ ਜਿਹੜੀ ਲੇਨ ਆ ਇਹਦੇ 'ਤੇ ਪਾਰਕਿੰਗ ਦੀ ਪ੍ਰੋਬਲਮ ਆ ਜਾਂ ਗੱਡੀ ਦੂਰ ਖੜ੍ਹਾ ਕੇ ਆਉਣੀ ਪੈਂਦੀ ਆ। ਫਿਰ ਲੋਕ ਇੱਥੇ ਘੁੰਮਣ ਵਾਸਤੇ, ਵੈਦਰ ਚੰਗਾ, ਗਰਦਾ ਹੈ ਨਹੀਂ ਗਾ, ਅਤੇ ਲੋਕ ਇੱਥੇ ਸਕੂਟਰ ਲੈ ਲੈਂਦੇ ਆ। ਇਸ ਵਕਤ ਇਹ ਜਿਹੜੇ ਰਾਤ ਦੇ ਵੱਜ ਗਏ ਦਸ, ਸਾਢੇ ਦਸ ਵੱਜ ਗਏ ਅਤੇ ਇਸ ਜਗ੍ਹਾ 'ਤੇ ਰੌਣਕਾਂ ਲੱਗ ਗਈਆਂ। ਆਓ ਆਪਾਂ ਪਹਿਲਾਂ ਇਹ ਦੇਖੀਏ, ਫਿਰ ਬਾਕੀ ਅਗਲੀਆਂ ਗੱਲਾਂ ਕਰਦੇ ਹਾਂ ਅੱਗੇ।
Jukebox and then we start to dance. And now I'm singing like, girl, you know I want your love. Your love was handmade for somebody like me. Come on now, follow my lead. I may be my lead. Come, come on now, follow my lead. Mm-hmm. I'm in love with the shape of you. We push and pull like a magnet. Although my heart is.
ਇਸ ਜਗ੍ਹਾ 'ਤੇ ਲੋਕ ਦੂਰੋਂ ਦੂਰੋਂ, ਇੰਡੀਆ ਦੇ ਹਰੇਕ ਸਟੇਟ ਤੋਂ ਲੋਕ ਆਉਂਦੇ ਆ। ਆਪਣੇ ਆਪਣੇ ਹਿਸਾਬ ਨਾਲ ਲੋਕ ਮਸਤੀ ਕਰਦੇ ਆ। ਇਹ ਨਹੀਂ ਹੈਗਾ ਵੀ ਇਸ ਲਾਈਨ ਦੇ ਉੱਤੇ ਸਿਰਫ ਡਾਂਸ ਹੀ ਹੁੰਦਾ। ਇਸ ਲਾਈਨ ਦੇ ਵਿੱਚ ਪੱਬ ਵੀ ਆ, ਇਸ ਲਾਈਨ ਦੇ ਵਿੱਚ ਕੱਪੜੇ ਦੀਆਂ ਦੁਕਾਨਾਂ, ਕਾਜੂਆਂ ਦੀਆਂ ਦੁਕਾਨਾਂ, ਰੈਸਟੋਰੈਂਟ, ਹੋਰ ਸਪਾ, ਬਹੁਤ ਕੁਝ ਖੁੱਲ੍ਹਿਆ ਹੋਇਆ। ਇੱਥੇ ਲੋਕ ਆਪਣੀ ਫੈਮਿਲੀ ਨਾਲ ਵੀ ਆਉਂਦੇ ਆ। ਜਿਹੜੇ ਨਵੀਂ ਜਨਰੇਸ਼ਨ ਜਾਂ ਨਵੇਂ ਖਿਆਲਾਂ ਦੇ ਲੋਕ ਆ, ਉਹ ਆ ਕੇ ਲੋਕ ਇੱਥੇ ਮਸਤੀ ਕਰਦੇ ਆ। ਤੁਹਾਨੂੰ ਦੱਸਿਆ ਸੀਗਾ ਵੀ ਇੱਥੇ ਜਿਹੜੇ ਸਕੂਟਰ ਆ, ਇਹ ਜ਼ਿਆਦਾ Rented scooter ਆ। ਪੰਜ ਕੁ ਸੌ ਰੁਪਈਏ, ਚਾਰ ਸੌ ਤੋਂ ਪੰਜ ਸੌ ਰੁਪਈਏ ਦੀ ਦਿਹਾੜੀ ਦੇ ਹਿਸਾਬ ਨਾਲ ਇੱਥੇ ਸਕੂਟਰ ਮਿਲ ਜਾਂਦੇ ਆ। ਆਹ ਇੱਕ ਕਹਿ ਲਓ ਵੀ ਦੋਸਤ ਮਿੱਤਰ ਆ, ਇਹ ਮਿਊਜ਼ਿਕ ਦੇ ਉੱਤੇ ਨੱਚ ਰਹੇ ਨੇ। ਅਤੇ ਇੱਥੇ ਕੀ ਆ ਕਿ ਬਾਰਾਂ ਦੇ ਬਾਰ ਬਣੇ ਹੋਏ ਆ ਇੱਥੇ। ਇੱਥੇ ਸ਼ਰਾਬ ਸ਼ਰੂਬ ਪੀਣੀ ਕੋਈ ਮਨ੍ਹਾ ਨਹੀਂ ਹੈਗੀ, ਇੱਥੇ ਜਿੰਨੀ ਮਰਜ਼ੀ ਜਿਹੜਾ ਬੰਦਾ ਮਰਜ਼ੀ ਪੀਵੇ। ਪਰ ਇੱਥੇ ਦੀ ਜਿਹੜੀ ਸ਼ਰਾਬ ਆ, ਮੈਂ ਕੋਈ ਡਿੱਗਿਆ ਬੰਦਾ ਨਹੀਂ ਦੇਖਿਆ। ਜਿਵੇਂ ਆਪਣੇ ਪੰਜਾਬ ਦੇ ਵਿੱਚ ਲੋਕ ਡਿੱਗੇ ਪਏ ਹੁੰਦੇ ਆ, ਇੱਥੇ ਕੋਈ ਡਿੱਗਿਆ ਨਹੀਂ ਦੇਖਿਆ। ਅਤੇ ਇੱਥੇ ਚੰਗੇ ਘਰਾਂ ਦੇ ਲੋਕ ਆਉਂਦੇ ਆ, ਕੋਈ ਇਹ ਨਹੀਂ ਹੈਗਾ ਵੀ ਮਾੜੇ ਘਰਾਂ ਦੇ ਲੋਕ ਆਉਂਦੇ ਆ। ਅਤੇ ਫਿਰ ਜਿਹੜੇ ਆਹ ਬਾਰ ਜਾਂ ਰੈਸਟੋਰੈਂਟ ਬਣੇ ਹੋਏ ਆ, ਇਹ ਕੀ ਕਹਿੰਦੇ ਆ ਵੀ ਸਾਨੂੰ ਇੰਨੇ ਪੈਸੇ ਦੇ ਦਿਓ, ਅਨਲਿਮਟਿਡ ਇੱਥੇ ਖਾਓ, ਅਨਲਿਮਟਿਡ ਪੀਓ ਅਤੇ ਅਨਲਿਮਟਿਡ ਇੱਥੇ ਡਾਂਸ ਕਰੋ, ਜਾਣੀ ਕਿ ਕਾਇਦੇ 'ਚ ਰਹਿ ਕੇ ਡਾਂਸ ਕਰੋ। ਇੱਥੇ ਘੁੰਮਦੇ ਘੁੰਮਦੇ ਤਕਰੀਬਨ ਸਾਨੂੰ ਹੁਣ ਇਸ ਵਕਤ ਤਿੰਨ ਵੱਜ ਕੇ ਇਕੱਤੀ ਮਿੰਟ ਤੀਹ ਮਿੰਟ ਹੋ ਗਏ ਸਵੇਰ ਦੇ। ਇੰਨੇ ਐਡੀ ਵੱਡੀ ਇਹ ਲੇਨ ਆ ਕਿ ਇਹਦੇ ਵਿੱਚ ਤੁਸੀਂ ਘੁੰਮਦੇ ਹੋ, ਫਿਰ ਵਿੱਚ ਬੀਚ ਆ ਜਾਂਦਾ, ਫਿਰ ਤੁਸੀਂ ਬੀਚ 'ਤੇ ਚਲੇ ਜਾਂਦੇ ਹੋ। ਅਤੇ ਇੱਥੇ ਆ ਕੇ ਕਹਿ ਲਓ ਵੀ ਇੱਕ ਬਰਸਾਤ ਦਾ ਮੌਸਮ ਸੀਗਾ ਅਤੇ ਥੋੜ੍ਹੀ ਥੋੜ੍ਹੀ ਦੇਰ ਬਾਅਦ ਬਰਸਾਤ ਹੋ ਜਾਂਦੀ ਸੀ। ਫਿਰ ਜਿਵੇਂ ਅੱਧਾ ਘੰਟਾ ਬਰਸਾਤ ਹਟੀ ਨਹੀਂ ਤਾਂ ਇੱਕ ਚਾਹ ਦੀ ਦੁਕਾਨ ਖੁੱਲ੍ਹੀ ਹੋਈ ਸੀ, ਮੈਗੀ ਖੁੱਲ੍ਹੀ ਹੋਈ ਸੀ, ਰੈਸਟੋਰੈਂਟ ਰੋਟੀ ਦੇ ਸੀਗੇ, ਢਾਬੇ ਸੀਗੇ। ਫਿਰ ਅਸੀਂ ਉੱਥੇ ਬਹਿ ਜਾਣਾ। ਅਤੇ ਇਸ ਕਰਕੇ ਸਾਡਾ ਜਿਹੜਾ ਹੋਟਲ ਆ, ਉਹ ਵੀ ਵੈਸੇ ਨੇੜੇ ਹੀ ਆ ਇੱਥੇ। ਅਤੇ ਫਿਰ ਆਹ ਮੀਂਹ ਪੈਣ ਲੱਗ ਗਿਆ ਅਤੇ ਮੀਂਹ ਪੈਂਦੇ ਪੈਂਦੇ ਉਨੀ ਦੇਰ ਇੱਥੇ ਫੇਰ ਖੜ੍ਹਦੇ ਹਾਂ ਥੋੜ੍ਹੀ ਦੇਰ, ਫਿਰ ਆਪਾਂ ਥੋੜ੍ਹਾ ਜਿਹਾ ਤੁਹਾਨੂੰ ਹੋਰ ਦਿਖਾਉਂਦੇ ਹਾਂ। ਅਤੇ ਫਿਰ ਇਸ ਵੀਡੀਓ ਨੂੰ, ਇਹ ਪਹਿਲਾ ਪੰਜਾਬੀ ਮੈਂ ਆ ਜਿਹਨੇ ਇਸ ਲਾਈਨ ਦੇ ਉੱਤੇ ਵੀਡੀਓ ਬਣਾਈ ਆ ਅਤੇ ਇਸ ਲਾਈਨ ਦਾ ਪੂਰੀ ਗੱਲਬਾਤ ਵੀ ਦੱਸੀ ਆ ਤੁਹਾਨੂੰ। ਇਸ ਵਕਤ ਵੱਜ ਗਏ ਤਿੰਨ ਵੱਜ ਕੇ ਚੁਤਾਲੀ ਮਿੰਟ ਹੋ ਗਏ ਅਤੇ ਸਾਥੀ ਆ। ਇੱਥੇ ਇੱਕ ਗੱਲ ਹੋਰ ਆ ਵੀ ਇੱਥੇ ਸਾਰੇ ਬੰਦੇ ਜੇ ਇਹ ਸ਼ੋਰਟ ਪਾਈ ਹੋਈ ਆ, ਨਿੱਕਰ ਪਾਈ ਹੋਈ ਆ ਜਾਂ ਟੀ ਸ਼ਰਟ ਪਾਈ ਹੋਈ ਆ, ਤਾਂ ਉਹਦਾ ਮਕਸਦ ਇਹ ਆ ਕਿ ਹਰ ਇੱਕ ਇੱਥੇ ਦੇ ਲੋਕਾਂ ਨੂੰ ਅਤੇ ਜਿਹੜੇ ਹੋਰ ਟੂਰਿਸਟ ਆਏ ਆ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਇਹ ਬੰਦੇ ਟੂਰਿਸਟ ਆ, ਅਤੇ ਜਾਣੀ ਕਿ ਈਜ਼ੀ ਕੱਪੜੇ ਪਾ ਕੇ ਘੁੰਮਦੇ ਆ। ਕਿਸੇ ਨੇ ਕੋਈ ਟਾਈ ਨਹੀਂ ਲਾਈ, ਕਿਸੇ ਨੇ ਕਮੀਜ਼ ਨਹੀਂ ਪਾਇਆ। ਇਹ ਇੱਥੇ ਨਾਰੀਅਲ ਦਾ ਇੱਕ ਦਰਖਤ ਆ, ਦੇਖੋ ਕਿੰਨੇ ਨਾਰੀਅਲ ਲੱਗੇ ਹੋਏ ਆ। ਇਹਦੇ ਥੱਲੇ ਮੈਗੀ ਵਾਲਾ ਹੈਗਾ, ਅਸੀਂ ਇੱਥੇ ਮੈਗੀ ਖਾਧੀ ਅਤੇ ਉਹ ਲੈਫਟ ਸਾਈਡ ਦੇ ਉੱਤੇ ਮੈਗੀ ਹੈਗੀ ਆ। ਅਤੇ ਇੱਥੇ ਜੋ ਤੁਹਾਡਾ ਦਿਲ ਕਰਦਾ ਤੁਹਾਨੂੰ ਇੱਥੇ ਮਿਲ ਜਾਂਦਾ। ਇਹ ਵੀ ਨਹੀਂ ਹੈਗਾ ਕਿ ਇੱਥੇ ਰੇਟ ਜ਼ਿਆਦੇ ਆ। ਇਸ ਵਕਤ ਵੱਜ ਗਏ ਪੰਜ ਵੱਜ ਕੇ ਛੇ ਮਿੰਟ ਹੋ ਗਏ ਅਤੇ ਇੱਥੇ ਕੋਈ ਰੇਟ ਵੀ ਨਹੀਂ ਜ਼ਿਆਦੇ। ਇੱਥੇ ਜੇ ਦੇਖਿਆ ਜਾਵੇ ਤਾਂ ਕਹਿ ਲਓ ਵੀ ਬੰਦਾ ਰੋਟੀ ਆ ਚਾਰ ਪੰਜ ਸੌ ਰੁਪਏ ਦੇ ਵਿੱਚ ਬਹੁਤ ਵਧੀਆ ਰੋਟੀ ਖਾ ਲੈਂਦਾ। ਅਤੇ ਇਸ ਵਕਤ ਪੰਜ ਵੱਜ ਗਏ ਅਤੇ ਪੰਜ ਵੱਜਣ ਦੇ ਸਾਰ ਹੀ ਲੋਕ, ਮੀਂਹ ਹਟ ਗਿਆ ਅਤੇ ਲੋਕ ਆਪੋ ਆਪਣੇ ਹੋਟਲਾਂ ਵੱਲ ਨੂੰ ਜਾਣਾ ਸ਼ੁਰੂ ਕਰ ਦਿੱਤਾ। ਇੱਥੇ ਇੰਨੇ ਸਕੂਟਰ ਨੇ, ਇੰਨੀਆਂ ਕਹਿ ਲਓ ਵੀ ਰੈਂਟਡ ਕਾਰਾਂ ਨੇ ਕਿ ਹਰੇਕ ਬੰਦਾ ਉਹੀ ਲਈ ਫਿਰਦਾ ਵਾ। ਜੇ ਇੱਥੇ ਲੱਭੀਏ ਵੀ ਆਪਾਂ ਟੈਕਸੀ ਲੱਭਣੀ ਆ, ਟੈਕਸੀ ਲੱਭਣੀ ਬੜੀ ਔਖੀ ਹੋ ਜਾਂਦੀ ਆ। ਹਾਂ, ਦਿਨੇ ਦਿਨੇ ਤੁਸੀਂ ਲੱਭ ਸਕਦੇ ਹੋ ਅਤੇ ਉਹਦਾ ਵੀ ਬਹੁਤ ਜ਼ਿਆਦਾ ਪੈਸੇ ਤੁਹਾਨੂੰ ਦੇਣੇ ਪੈਂਦੇ ਆ। ਅਤੇ ਇਹ ਉਹੀ ਚੌਂਕ ਆ ਜਿਹਦੇ ਵਿੱਚ ਆਪਾਂ ਸਵੇਰੇ ਖੜ੍ਹ ਕੇ ਜਿੱਥੇ ਉਹ ਬੁੱਤ ਲੱਗਿਆ ਸੀਗਾ ਟੀਟੋ ਦਾ। ਅਤੇ ਬਾਕੀ ਤੁਸੀਂ ਥੋੜ੍ਹੀ ਜਿਹੀ ਵੀਡੀਓ ਹੋਰ ਇੰਜੋਏ ਕਰੋ ਅਤੇ ਐਂਡ ਦੇ ਉੱਤੇ ਆਪਾਂ ਗੱਲ ਕਰਦੇ ਹਾਂ। ਇਹ ਹੈਗੀ ਜੀ Tito's Lane, ਜਿਹੜੀ ਦੁਨੀਆ ਦੇ ਵਿੱਚ ਮਸ਼ਹੂਰ ਆ। ਪਹਿਲਾਂ goa ਦੇ ਉੱਤੇ ਪੁਰਤਗਾਲੀਆਂ ਦਾ ਕਬਜ਼ਾ ਸੀਗਾ ਅਤੇ ਚੌਦਾਂ ਸੌ ਅਠਾਨਵੇਂ ਤੋਂ ਲੈ ਕੇ ਉੱਨੀ ਸੌ ਇਕਹੱਤਰ ਤੱਕ ਇਹਦੇ ਉੱਤੇ ਰਾਜ ਕੀਤਾ, ਜਦ ਕਿ ਗੋਰਿਆਂ ਨਾਲੋਂ ਵੀ, ਅੰਗਰੇਜ਼ਾਂ ਨਾਲੋਂ ਵੀ ਵੱਧ ਸਮੇਂ ਤੱਕ ਇਹਨਾਂ ਨੇ ਰਾਜ ਕੀਤਾ, ਦੋ ਤਿੰਨ ਸੌ ਸਾਲ ਵੱਧ ਰਾਜ ਕੀਤਾ। ਅਤੇ ਇਸ ਜਗ੍ਹਾ ਦੇ ਉੱਤੇ ਜ਼ੁਲਮ ਵੀ ਹੋਇਆ ਬੜੇ, ਕਹਿ ਲਓ ਵੀ ਧੱਕੇ ਨਾਲ ਪੁਰਤਗਾਲੀਆਂ ਨੇ ਕ੍ਰਿਸਚਨ ਧਰਮ ਬਣਵਾਇਆ ਇੱਥੇ ਲੋਕਾਂ ਦਾ ਧਰਮ ਛੁਡਾ ਕੇ। ਅਤੇ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਹਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ।